ਪਾਸਟਰ ਬਜਿੰਦਰ, ਜੋ ਕਿ ਤਾਂ ਉਮਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹੇਗਾ ਆਪਣੀ ਜੋ ਕੀਤੀਆਂ ਕਰਤੂਤਾਂ ਨੇ ਉਹਨਾਂ ਦੇ ਕਰਕੇ। ਹੁਣ ਇੱਕ ਹੋਰ ਪਾਸਟਰ ਜਿਸ ਦਾ ਨਾਮ ਇੱਕ ਕੁੜੀ ਦੇ ਵੱਲੋਂ ਲਿਆ ਗਿਆ ਤੇ ਕੁੜੀ ਨੂੰ ਅ.ਗ.ਵਾ ਕੀਤਾ ਗਿਆ ਤੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ, ਤੇ ਹੁਣ ਕੁੜੀ ਦੇ ਵੱਲੋਂ ਪਾਸਟਰ ਦੇ ਨਾਲ ਹੋਰ ਵੀ 12 ਲੋਕ ਅਜਿਹੇ ਨੇ ਜਿਨ੍ਹਾਂ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਅ.ਗ.ਵਾ ਕੀਤਾ ਗਿਆ, ਇਸ ਤਰੀਕੇ ਦੇ ਨਾਲ ਅ.ਗ.ਵਾ ਕੀਤਾ ਗਿਆ, ਚਪੇੜਾਂ ਮਾਰੀਆਂ ਗਈਆਂ ਤੇ ਨਾਲ ਹੀ ਨਸ਼ੀਲੀ ਪਦਾਰਥ ਜੋ ਹੈ ਉਸ ਦੇ ਕਾਰਨ ਜੋ ਹੈ ਉਸ ਨੂੰ ਬੇਹੋਸ਼ ਕੀਤਾ ਗਿਆ। ਬਹੁਤ ਸਾਰੇ ਇਲਜ਼ਾਮ ਜਿਹੜੇ ਨੇ ਕੁੜੀ ਦੇ ਵੱਲੋਂ ਲਗਾਏ ਗਏ ਨੇ। ਇੱਥੋਂ ਤੱਕ ਕਿ ਕੁੜੀ ਹੁਣ ਗਰਭਵਤੀ ਹੋ ਚੁੱਕੀ ਹੈ। ਜਦੋਂ ਪ੍ਰੈਗਨੈਂਟ ਹੋਣ ਦੀ ਖਬਰ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈਗੀ ਜਿਨ੍ਹਾਂ ਦੇ ਵੱਲੋਂ ਅ.ਗ.ਵਾ ਕੀਤਾ ਜਾਂਦਾ ਹੈ, ਤਾਂ ਕੁੜੀ ਨੂੰ ਛੱਡ ਕੇ ਮੌਕੇ ਤੋਂ ਆਪਣਾ ਘਰ ਛੱਡ ਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਕੁੜੀ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਮੁਸ਼ੱਕਤ ਕਰਕੇ ਬਾਹਰ ਨਿਕਲਦੀ ਹੈਗੀ, ਲੋਕਾਂ ਤੋਂ ਪਿੰਡ ਦਾ ਨਾਮ ਤੇ ਨਾਲ ਹੀ ਜੋ ਜਗ੍ਹਾ ਹੈ ਉਸ ਬਾਰੇ ਜਾਣਕਾਰੀ ਹਾਸਲ ਕਰਕੇ ਆਪਣੇ ਪਰਿਵਾਰਕ ਮੈਂਬਰਾਂ ਤੱਕ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਬੁਲਾਉਂਦੀ ਹੈ ਤੇ ਪਰਿਵਾਰਕ ਮੈਂਬਰ ਜੋ ਨੇ ਉਹ ਉਸ ਨੂੰ, ਕੁੜੀ ਨੂੰ ਲੈਣ ਦੇ ਲਈ ਜਾਂਦੇ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਪੁਲਿਸ ਥਾਣੇ ਦੇ ਵਿੱਚ ਜਾ ਕੇ ਮਾਮਲਾ ਦਰਜ ਕਰਨ ਦੀ ਗੱਲ ਉਹਨਾਂ ਦੇ ਵੱਲੋਂ ਆਖੀ ਗਈ ਹੈਗੀ। ਕੁੜੀ ਦੇ ਵੱਲੋਂ ਇੱਥੋਂ ਤੱਕ ਦੀ ਗੱਲ ਕਹਿ ਦਿੱਤੀ ਗਈ ਹੈ ਕਿ ਜੇਕਰ ਮੈਨੂੰ ਇਨਸਾਫ ਨਾ ਮਿਲਿਆ ਤੇ ਮੈਂ ਥਾਣੇ ਦੇ ਬਾਹਰ ਹੀ ਦਵਾਈ ਖਾ ਲਵਾਂਗੀ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਵਾਂਗੀ। ਤਾਂ ਪਾਸਟਰ ਹੈ ਜਿਸ ਉੱਤੇ ਇਲਜ਼ਾਮ ਲੱਗੇ ਨੇ, ਅ.ਗ.ਵਾ ਕਰਨ ਦੇ ਇਲਜ਼ਾਮ ਲੱਗੇ ਨੇ, ਪਰਿਵਾਰ ਦੇ ਮੁੰਡੇ ਦੇ ਵੱਲੋਂ ਜਬਰ ਜਨਾਹ ਦੇ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਤੋਂ ਜੋ ਕੁੜੀ ਹੈਗੀ, 22 ਸਾਲ ਦੀ ਜੋ ਕੁੜੀ ਹੈਗੀ ਆ, ਉਹ ਪ੍ਰੈਗਨੈਂਟ ਦੱਸੀ ਜਾ ਰਹੀ ਹੈ। ਤਾਂ ਖਬਰ ਜਿਹੜੀ ਹੈਗੀ ਆ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ। ਲਗਾਤਾਰ ਹੀ ਇਸ ਖਬਰ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਉੱਤੇ ਇਹ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਕੁੜੀ ਨੂੰ ਅ.ਗ.ਵਾ ਕੀਤਾ ਗਿਆ, ਫਿਰ ਪਾਸਟਰ ਨੇ ਉਸ ਦਾ ਜਬਰੀ ਧਰਮ ਵੀ ਬਦਲਿਆ ਹੈਗਾ। ਇਹ ਵੀ ਇਲਜ਼ਾਮ ਜੋ ਹੈ ਕੁੜੀ ਦੇ ਵੱਲੋਂ, ਕੁੜੀ ਦੇ ਭਰਾ ਦੇ ਵੱਲੋਂ ਲਗਾਏ ਗਏ ਨੇ। ਉਸ ਤੋਂ ਬਾਅਦ ਪਰਿਵਾਰ ਦਾ ਜੋ ਮੁੰਡਾ ਹੈਗਾ, ਜੋ ਪੁੱਤਰ ਹੈਗਾ, ਉਸ ਦੇ ਵੱਲੋਂ ਕੁੜੀ ਨੂੰ ਬੰਧਕ ਬਣਾ ਲਿਆ ਗਿਆ ਤੇ ਲਗਾਤਾਰ ਉਸ ਦੇ ਨਾਲ 3 ਮਹੀਨੇ ਤੱਕ ਜਬਰ ਜਨਾਹ ਕਰਦਾ ਰਿਹਾ। ਕੁੜੀ ਦਾ ਪ੍ਰੈਗਨੈਂਸੀ ਟੈਸਟ ਕਰਵਾਇਆ ਗਿਆ ਤਾਂ ਪਤਾ ਲੱਗਿਆ ਕਿ ਕੁੜੀ ਪ੍ਰੈਗਨੈਂਟ ਹੋ ਗਈ ਹੈ। ਇਸ ਤੋਂ ਬਾਅਦ ਪੂਰਾ ਘਰ ਜੋ ਹੈ ਉਸ ਨੂੰ, ਆਪਣੇ ਘਰ ਨੂੰ ਤਾਲਾ ਲਾ ਕੇ ਪੂਰਾ ਪਰਿਵਾਰ ਫਰਾਰ ਹੋ ਜਾਂਦਾ ਹੈ। ਪੁਲਿਸ ਨੇ ਪੀੜਤ ਕੁੜੀ ਦੀ ਸ਼ਿਕਾਇਤ ਉੱਤੇ ਪਾਸਟਰ ਸਣੇ 13 ਮੁਲਜ਼ਮਾਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ ਹੈ। ਤੇ ਬਹੁਤ ਵੱਡੀ ਖਬਰ ਹੈਗੀ, 22 ਸਾਲਾਂ ਕੁੜੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਸਾਵਰ ਮਸੀਹ ਜੋ ਹੈ ਉਸ ਦੇ ਵੱਲੋਂ ਜਬਰ ਜਨਾਹ ਕੀਤਾ ਗਿਆ। 19 ਜਨਵਰੀ ਨੂੰ ਸ਼ਾਮ 3:50 ਤੇ ਸਾਵਰ ਮਸੀਹ ਜੋ ਹੈ ਉਹ ਕੁੜੀ ਨੂੰ ਅਗਵਾ ਕਰਦਾ ਹੈਗਾ, ਜਿਸ ਤੋਂ ਬਾਅਦ 10 ਅਪ੍ਰੈਲ ਨੂੰ ਜਾ ਕੇ ਜੋ ਕੁੜੀ ਹੈਗੀ ਆ ਉਹਨਾਂ ਦੇ ਚੁੰਗਲ ਚੋਂ ਬਾਹਰ ਨਿਕਲਦੀ ਆ। ਉਦੋਂ ਨਿਕਲਦੀ ਹੈਗੀ ਜਦੋਂ ਅਗਵਾ ਕੀਤੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਕੁੜੀ ਹੁਣ ਪ੍ਰੈਗਨੈਂਟ ਹੋ ਗਈ ਹੈ, ਤਾਂ ਮੌਕੇ ਤੋਂ ਉਹ ਫਰਾਰ ਹੋ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਮੁਲਜ਼ਮ ਸਾਵਰ ਮਸੀਹ, ਨਪਿੰਦਰ ਸਿੰਘ, ਹੈਪੀ ਮਸੀਹ ਵਾਸੀ ਸੰਗੜ, ਕਾਜਲ ਜੋ ਕਿ ਨਨਾਣ ਹੈਗੀ ਆ, ਜੋ ਇਸ ਕੁੜੀ ਹੈਗੀ ਆ ਰੀਨਾ, ਜੀਨਾ, ਪਰਵੇਜ਼, ਰਜਿੰਦਰ ਮਸੀਹ, ਕਸ਼ਮੀਰ ਮਸੀਹ, ਪਾਸਟਰ ਮਨਜੀਤ ਸਿੰਘ ਤੇ ਇਸੇ ਦੇ ਨਾਲ ਦੋ ਜੋ ਹੈ ਅਣਪਛਾਤੇ ਲੋਕਾਂ ਦੇ ਖਿਲਾਫ ਜੋ ਹੈ ਮਾਮਲਾ ਦਰਜ ਕੀਤਾ ਗਿਆ। ਅਗਲੇਰੀ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਤਾਂ ਬੇਹੱਦ ਹੀ ਸੈਂਸਿਟਿਵ ਮਸਲਾ ਹੈਗਾ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਤਾਂ ਇਸ ਮਾਮਲੇ ਦੇ ਵਿੱਚ ਕੋਈ ਵੀ ਕਿਸੇ ਵੀ ਤਰੀਕੇ ਦੇ ਨਾਲ ਜੋ ਹੈ ਸਾਹਮਣੇ ਮਾਮਲਾ ਨਹੀਂ ਆਉਂਦਾ, ਕਿਉਂਕਿ ਕੁੜੀ 3 ਮਹੀਨਿਆਂ ਤੋਂ ਉਹਨਾਂ ਦੇ ਚੁੰਗਲ ਦੇ ਵਿੱਚ ਫਸੀ ਹੁੰਦੀ ਹੈ। ਅਜਿਹੇ ਦੇ ਵਿੱਚ ਹੁਣ ਜਾ ਕੇ ਮਾਮਲਾ ਸਾਹਮਣੇ ਆਇਆ ਜਦੋਂ 19 ਜਨਵਰੀ ਨੂੰ ਕੁੜੀ ਨੂੰ ਅਗਵਾ ਕੀਤਾ ਜਾਂਦਾ ਹੈਗਾ। ਹੁਣ ਕੁੜੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਉਸ ਨੂੰ ਇਨਸਾਫ ਨਹੀਂ ਮਿਲਿਆ ਤਾਂ ਫਿਰ ਉਸ ਦੇ ਵੱਲੋਂ ਦਵਾਈ ਖਾ ਲਈ ਜਾਵੇਗੀ ਤੇ ਆਪਣੀ ਜੀਵਨ ਲੀਲਾ ਉਹ ਸਮਾਪਤ ਕਰ ਲਵੇਗੀ। ਸਾਡੇ ਨਾਲ ਸਾਡੇ ਸਹਿਯੋਗੀ ਸੁਖਵੀਰ ਸਿੰਘ ਸ਼ੇਰਗਿੱਲ ਜੁੜ ਗਏ ਨੇ, ਉਹਨਾਂ ਤੋਂ ਵਿਸਥਾਰਪੂਰਵਕ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਇਸ ਪੂਰੇ ਮਾਮਲੇ ਉੱਪਰ। ਜੀ ਸੁਖਵੀਰ ਜੀ, ਕੀ ਕੁਝ ਜਾਣਕਾਰੀ ਹੈ? ਇੱਕ ਹੋਰ ਪਾਸਟਰ ਦੇ ਨਾਲ ਜੁੜਿਆ ਹੋਇਆ ਮਾਮਲਾ ਸਾਹਮਣੇ ਆਇਆ, 22 ਸਾਲ ਦੀ ਕੁੜੀ ਹੈ ਜਿਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਨੂੰ ਅਗਵਾ ਕੀਤਾ ਗਿਆ, 3 ਮਹੀਨੇ ਤੱਕ ਬੰਧਕ ਬਣਾ ਕੇ ਰੱਖਿਆ ਗਿਆ। ਪ੍ਰੈਗਨੈਂਟ ਹੋਣ ਬਾਰੇ ਜਾਣਕਾਰੀ ਅਗਵਾ ਕੀਤੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦੀ ਹੈ ਤਾਂ ਸਾਰੇ ਘਰ ਛੱਡ ਕੇ ਫਰਾਰ ਹੋ ਗਏ ਨੇ। ਜੀ।
ਬਿਲਕੁਲ ਕਵਿਤਾ, ਜਿਸ ਤਰੀਕੇ ਦੇ ਨਾਲ ਪਾਸਟਰ ਬਜਿੰਦਰ ਹੋਰਾਂ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਇਸ ਚੀਜ਼ ਦਾ ਘੜਮੱਸ ਮਚਿਆ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਇਹ ਗਲਤੀ ਕੀਤੀ ਨਹੀਂ ਗਈ, ਏਦਾਂ ਨਹੀਂ ਹੋਇਆ, ਉਦਾਂ ਨਹੀਂ ਹੋਇਆ, ਬਹੁਤ ਸਾਰੀਆਂ ਚੀਜ਼ਾਂ ਚੱਲੀਆਂ। ਹਾਲਾਂਕਿ ਜਦੋਂ ਉਹਨਾਂ ਨੂੰ ਸਜ਼ਾ ਯਾਫਤਾ ਕਰ ਦਿੱਤਾ ਗਿਆ ਮਾਣਯੋਗ ਕੋਰਟ ਦੇ ਵੱਲੋਂ, ਉਹਨਾਂ ਨੂੰ ਉਮਰ ਭਰ ਦੀ ਕੈਦ ਦੀ, ਉਸ ਵਕਤ ਕੁਝ ਲੋਕ ਜ਼ਰੂਰ ਵੱਡੇ ਪੱਧਰ ਤੇ ਆਪਣੇ ਆਪ ਨੂੰ ਹੈਰਾਨ ਹੋਇਆ ਮਹਿਸੂਸ ਕਰ ਰਹੇ ਸੀ। ਇਸੇ ਤਰੀਕੇ ਦਾ ਮਾਮਲਾ ਹੁਣ ਹੋ ਕੇ ਸਾਹਮਣੇ ਆਇਆ, ਜਿਹੜਾ ਬੇਹੱਦ ਹੈਰਾਨ ਕਰਨ ਵਾਲਾ ਵੀ ਹੈ ਤੇ ਪਰੇਸ਼ਾਨ ਕਰਨ ਵਾਲਾ ਵੀ ਹੈ, ਜਿਸ ਦੇ ਵਿੱਚ ਇੱਕ 22 ਸਾਲਾ ਲੜਕੀ ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ। ਇੱਕ ਰਾਈਸ ਮਿਲ ਦੇ ਵਿੱਚ ਉਹ ਕਹਿੰਦੇ ਕੰਮ ਕਰਦੀ ਸੀ, ਉਹਨੂੰ ਉੱਥੋਂ ਕਿਡਨੈਪ ਕਰਵਾਇਆ ਗਿਆ, ਕਿਡਨੈਪ ਕੀਤਾ ਗਿਆ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦੇ ਵਿੱਚ ਪੁਸ਼ਤ ਪਨਾਹੀ ਕੀਤੀ ਗਈ ਹੈ। 19 ਜਨਵਰੀ ਦਾ ਮਾਮਲਾ ਦੱਸਿਆ ਜਾ ਰਿਹਾ ਇਹ, ਤੇ ਜੇਕਰ ਵੇਖੀਏ ਤਾਂ 3 ਮਹੀਨੇ, 3, 3.25 ਮਹੀਨੇ ਦਾ ਸਮਾਂ ਹੋ ਚੁੱਕਾ ਹੈ ਤੇ ਲੜਕੀ ਦੇ ਨਾਲ ਇਸ ਤਰੀਕੇ ਦੇ ਨਾਲ ਨਜਾਇਜ਼ ਧੱਕਾ ਕੀਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਸ਼ਮੂਲੀਅਤ ਇਸ ਸਾਰੇ ਮਸਲੇ ਮਾਮਲੇ ਦੇ ਵਿੱਚ ਕੀਤੀ ਗਈ ਹੈ। ਹਾਲਾਂਕਿ ਜਦੋਂ ਲੜਕੀ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਵਕਤ ਪਰਿਵਾਰ ਦੇ ਵੱਲੋਂ ਹੀ ਪ੍ਰੈਗਨੈਂਸੀ ਟੈਸਟ ਉਸ ਦਾ ਕਰਕੇ ਤੇ ਜਦੋਂ ਪਤਾ ਲੱਗਦਾ ਹੈ ਕਿ ਲੜਕੀ ਗਰਭਵਤੀ ਹੈ ਤੇ ਘਰ ਦੇ ਵਿੱਚੋਂ ਤਾਲਾ ਲਾ ਕੇ ਫਰਾਰ ਹੋਇਆ ਜਾਂਦਾ ਹੈ। ਲੜਕੀ ਦੇ ਬਿਆਨਾਂ ਦੇ ਉੱਪਰ ਹਾਲ ਫਿਲਹਾਲ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ ਹੈ। 13 ਲੋਕਾਂ ਦੇ ਉੱਪਰ ਮਾਮਲਾ ਇਹ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਜੇਕਰ ਨਾਮ ਆਪਾਂ ਦੱਸੀਏ ਦਰਸ਼ਕਾਂ ਨੂੰ ਤਾਂ ਮੁਲਜ਼ਮ ਜਿਹੜਾ ਪ੍ਰਮੁੱਖ ਹੈ ਉਹ ਸਾਬਰ ਮਸੀਹ ਹੈ, ਨਪਿੰਦਰ ਸਿੰਘ, ਹੈਪੀ ਮਸੀਹ, ਕਾਜਲ, ਰੀਨਾ, ਜੀਨਾ, ਪਰਵੇਜ਼, ਰਜਿੰਦਰ ਮਸੀਹ ਸਮੇਤ ਹੋਰ ਵੱਖ-ਵੱਖ ਲੋਕ। ਇਹ ਪਰਿਵਾਰਕ ਮੈਂਬਰ ਨੇ, ਕੋਈ ਬਾਹਰਲਾ ਵਿਅਕਤੀ ਨਹੀਂ। ਇਹ ਪਰਿਵਾਰ ਦੇ ਵੱਲੋਂ ਜਿਸ ਤਰੀਕੇ ਲੜਕੀ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਜਾਂ ਫਿਰ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਇੱਕ ਸ਼ੜਯੰਤਰ ਰਚਿਆ ਗਿਆ, ਇੱਕ ਤਰੀਕੇ ਦੇ ਨਾਲ ਸਾਰਾ ਕੁਝ ਪਹਿਲਾਂ ਦਾ ਹੀ ਇਹਨਾਂ ਦਾ ਪ੍ਰੀ ਪਲਾਨਡ ਸੀ, ਜਿਸ ਦੇ ਵਿੱਚ ਧਰਮ ਪਰਿਵਰਤਨ ਵੀ ਕੀਤਾ ਗਿਆ। ਇੱਕ ਜਲ ਪਿਆ ਕੇ ਜਾਂ ਫਿਰ ਇੱਕ ਪਾਣੀ ਨੁਮਾ ਚੀਜ਼ ਪਿਆ ਕੇ ਕਹਿੰਦੇ ਧਰਮ ਪਰਿਵਰਤਨ ਕੀਤਾ ਗਿਆ, ਜਿਸ ਤੋਂ ਬਾਅਦ ਇਸ ਸਾਬਰ ਮਸੀਹ ਨਾਮਕ ਜਿਹੜਾ ਪਾਸਟਰ ਆਪਣੇ ਆਪ ਨੂੰ ਜਾਂ ਫਿਰ ਪਾਦਰੀ ਆਪਣੇ ਆਪ ਨੂੰ ਕਹਿੰਦਾ ਸੀ, ਇਸ ਦੇ ਵੱਲੋਂ 3 ਮਹੀਨੇ ਲਗਾਤਾਰ ਉਸ ਲੜਕੀ ਦੇ ਨਾਲ ਜਬਰ ਜਨਾਹ ਕੀਤਾ ਗਿਆ। ਪ੍ਰੈਗਨੈਂਟ ਹੋਣ ਦੇ ਉੱਪਰੋਂ ਸਾਰਾ ਪਰਿਵਾਰ ਹੀ ਕਹਿੰਦੇ ਤਾਲੇ ਲਾ ਕੇ ਹੁਣ ਘਰ ਦੇ ਵਿੱਚੋਂ ਫਰਾਰ ਹੋਇਆ ਪਿਆ ਹੈ। ਤੇ ਇਸ ਲੜਕੀ ਦਾ ਬਾਹਰ ਆਉਣਾ, ਹਾਲਾਂਕਿ ਦਿੱਤੀਆਂ ਗਈਆਂ ਜਾਣਕਾਰੀਆਂ ਮੁਤਾਬਕ ਇਹਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਮੇਰੇ ਵਾਲੇ ਕਮਰੇ ਦਾ ਸ਼ਾਇਦ ਤਾਲਾ ਖੁੱਲ੍ਹਾ ਰਹਿ ਗਿਆ, ਖੁੱਲ੍ਹਾ ਰੱਖਿਆ ਗਿਆ ਜਾਂ ਫਿਰ ਕਿਵੇਂ ਇਹ ਬਾਹਰ ਆਈ, ਇਹ ਅਜੇ ਤੱਕ ਸਥਿਤੀਆਂ ਜਿਹੜੀਆਂ ਸਪਸ਼ਟ ਨਹੀਂ, ਪਰ ਲੜਕੀ ਦੇ ਵੱਲੋਂ ਇਹ ਚੀਜ਼ ਜ਼ਰੂਰ ਕਹਿ ਦਿੱਤੀ ਗਈ ਹੈ ਕਿ ਜੇਕਰ ਉਸ ਨੂੰ ਇਨਸਾਫ ਨਹੀਂ ਮਿਲਦਾ ਤਾਂ ਕੋਈ ਉਹ ਖੌਫਨਾਕ ਕਦਮ ਜ਼ਰੂਰ ਚੁੱਕੇਗੀ, ਪਰ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕਰੇ ਜਾਣ ਦੀ ਗੱਲ ਆਖੀ ਜਾ ਰਹੀ ਹੈ। ਜੀ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਸੁਖਵੀਰ ਸਿੰਘ ਸ਼ੇਰਗਿੱਲ, ਸਾਡੇ ਸਹਿਯੋਗੀ, ਜਿਨ੍ਹਾਂ ਦੇ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਜੋ ਹੈ ਸਾਡੇ ਤੱਕ ਪਹੁੰਚਾਈ ਗਈ ਹੈਗੀ ਆ ਕਿ ਮਾਮਲਾ ਜਿਹੜਾ ਹੈਗਾ ਦਰਜ ਕੀਤਾ ਗਿਆ ਹੈਗਾ ਕੁੜੀ ਦੇ ਬਿਆਨਾਂ ਦੇ ਆਧਾਰ ਉਤੇ। ਉਸ ਦੇ ਭਰਾ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਅਗਵਾ ਕੀਤਾ ਗਿਆ ਤੇ ਲਗਾਤਾਰ ਉਸ ਦੀ ਭਾਲ ਜ਼ਰੂਰ ਕੀਤੀ ਗਈ, ਪਰ ਕਿਤੇ ਵੀ ਕੁਝ ਵੀ ਪਤਾ ਨਹੀਂ ਲੱਗਿਆ। ਤੇ ਹੁਣ ਜਦੋਂ 10 ਅਪ੍ਰੈਲ ਨੂੰ ਕੁੜੀ ਜੋ ਹੈ ਉਹਨਾਂ ਦੇ ਚੁੰਗਲ ਚੋਂ ਬਾਹਰ ਨਿਕਲਦੀ ਹੈਗੀ ਤਾਂ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਹੈ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਸਾਹਮਣੇ ਇਹ ਵੀ ਆ ਰਹੀ ਹੈ ਕਿ ਰਜਿੰਦਰ ਮਸੀਹ ਦੇ ਵੱਲੋਂ ਜੋ ਹੈ ਧੱਕੇ ਨਾਲ ਕੁੜੀ ਦੇ ਨਾਲ ਜੋ ਹੈ ਲਿਵ ਇਨ ਰਿਲੇਸ਼ਨਸ਼ਿਪ ਆਰਡਰ ਉੱਤੇ ਜੋ ਹੈ ਸਾਈਨ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਜੋ ਹੈ ਸਾਬਰ ਮਸੀਹ ਦੇ ਵੱਲੋਂ ਜੋ ਹੈ ਸਰੀਰਕ ਸੰਬੰਧ ਜੋ ਹੈ ਲਗਾਤਾਰ 3 ਮਹੀਨੇ ਤੱਕ ਕੁੜੀ ਦੇ ਨਾਲ ਬਣਾਉਂਦਾ ਰਿਹਾ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਸਾਬਰ ਦੀ ਵੱਡੀ ਭੈਣ ਜੋ ਰਿਮੀ ਹੈ, ਰਿਮੀ ਵਾਸੀ ਠਿਕਰੀਵਾਲ ਘਰ ਆਈ ਤੇ ਉਸ ਦਾ ਪ੍ਰੈਗਨੈਂਸੀ ਟੈਸਟ ਕੀਤਾ ਗਿਆ ਤੇ ਉਦੋਂ ਜਾ ਕੇ ਇਸ ਗੱਲ ਦਾ ਖੁਲਾਸਾ ਹੁੰਦਾ ਹੈ ਕਿ ਕੁੜੀ ਪ੍ਰੈਗਨੈਂਟ ਹੈਗੀ, ਕਿਉਂਕਿ ਪੋਜ਼ਿਟਿਵ ਰਿਪੋਰਟ ਆਉਂਦੀ ਹੈਗੀ। ਫਿਰ ਉਸ ਤੋਂ ਬਾਅਦ 13 ਅਪ੍ਰੈਲ ਨੂੰ ਪੂਰਾ ਪਰਿਵਾਰ ਜੋ ਹੈ ਮੇਨ ਗੇਟ ਤੇ ਤਾਲਾ ਲਗਾ ਕੇ ਚਲਾ ਜਾਂਦਾ ਹੈ, ਪਰ ਕੁੜੀ ਜਿਸ ਕਮਰੇ ਦੇ ਵਿੱਚ ਹੁੰਦੀ ਹੈ, ਹੁਣ ਤਾਲਾ ਜੋ ਹੈ ਛੱਡ ਦਿੱਤਾ ਗਿਆ ਜਾਂ ਗਲਤੀ ਨਾਲ ਤਾਲਾ ਲਾਉਣਾ ਰਹਿ ਗਿਆ, ਹਾਲਾਂਕਿ ਉਸ ਤੋਂ ਬਾਅਦ ਜੋ ਕੁੜੀ ਹੈਗੀ ਬਾਹਰ ਨਿਕਲਦੀ ਹੈ, ਲੋਕਾਂ ਤੋਂ ਪੁੱਛ ਪੜਤਾਲ ਕਰਕੇ ਜਗ੍ਹਾ ਕਿਹੜੀ ਹੈਗੀ ਆ ਉਸ ਬਾਬਤ ਜਾਣਕਾਰੀ ਆਪਣੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਾਈ ਜਾਂਦੀ ਹੈ, ਜਿਸ ਤੋਂ ਬਾਅਦ ਇਹ ਮਾਮਲਾ ਬਾਹਰ ਨਿਕਲ ਕੇ ਆਉਂਦਾ ਹੈ। ਤਾਂ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰ ਲਈਏ, ਇਸ ਤੋਂ ਪਹਿਲਾਂ ਵੀ ਪਾਸਟਰ ਦੇ ਨਾਲ ਜੁੜਿਆ ਮਸਲਾ ਸਾਹਮਣੇ ਆਇਆ ਹੈਗਾ। ਪਾਸਟਰ ਬਜਿੰਦਰ ਜੋ ਕਿ ਹੁਣ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੈ, ਜਿਸ ਨੂੰ ਲੈ ਕੇ ਵੀ ਹਾਲੇ ਹੋਰ ਵੀ ਮਾਮਲੇ ਜਿਹੜੇ ਨੇ ਪੈਂਡਿੰਗ ਪਏ ਨੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਫਿਲਹਾਲ ਤੱਕ ਜੋ ਹੈ 13 ਲੋਕਾਂ ਦੇ ਨਾਮ ਜਿਹੜੇ ਨੇ ਨਾਮਜ਼ਦ ਕੀਤੇ ਹੋਏ ਨੇ, ਜਾਣਕਾਰੀ ਇਹ ਸਾਹਮਣੇ ਆਈ ਹੈ। ਲੇਕਿਨ ਜੇਕਰ ਇਸ ਦੇ ਵਿੱਚ ਅਸੀਂ ਜੋ ਇਸ ਦੇ ਵਿੱਚ ਅਕਿਊਜ਼ਡ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਕੋਈ ਤਸਵੀਰ ਫਿਲਹਾਲ ਤੱਕ ਸਾਹਮਣੇ ਨਹੀਂ ਆਈ। ਦੂਜੇ ਪਾਸੇ ਅਸੀਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਸਾਡਾ ਰਾਬਤਾ ਕਾਇਮ ਨਹੀਂ ਹੋ ਸਕਿਆ। ਤਾਂ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਹਿਣਾ ਹੈ ਪੀੜਤ ਕੁੜੀ ਦਾ ਤੇ ਪੀੜਤ ਕੁੜੀ ਦੇ ਭਰਾ ਦਾ ਕੀ ਕੁਝ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਕਿਡਨੈਪ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਧਰਮ ਪਰਿਵਰਤਨ ਕੀਤਾ ਗਿਆ ਤੇ ਆਖਰ ਕੀ ਕੁਝ ਇਹਨਾਂ ਦੀ ਮੰਗ ਹੈਗੀ ਆ, ਇੱਕ ਵਾਰੀ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
3:45 ਦੀ ਘਟਨਾ ਆ। ਉੱਥੇ ਦੋ ਮੁੰਡੇ ਆਏ। ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ। ਮੈਂ ਆਪਣੇ ਰਿਸੈਪਸ਼ਨ ਤੋਂ ਉੱਠ ਕੇ ਬਾਹਰ ਪੁੱਛਣ ਆਈ ਕੋਈ ਕੰਮ ਆ। ਉਹਨੇ ਆਉਂਦਿਆਂ ਮੇਰੀ ਕੋਈ ਗੱਲਬਾਤ ਨਹੀਂ ਸੁਣੀ, ਆਉਂਦਿਆਂ ਮੇਰੇ ਚਪੇੜਾਂ ਮਾਰੀਆਂ, ਮਿਰਚ ਦੀ ਨੋਕ ਤੇ ਮੇਰੇ ਸਕੂਟਰੀ ਤੇ ਬਿਠਾਇਆ, ਪਤਾ ਨਹੀਂ ਮੈਨੂੰ ਕੀ ਸੰਘਾਇਆ, ਮੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ। ਮੇਰੇ ਨਾਲ ਕੁੱਟ ਮਾਰ ਕਰਦੇ ਰਹੇ, ਫਿਜ਼ੀਕਲ ਰਿਲੇਸ਼ਨ ਬਣਾਉਂਦੇ ਰਹੇ, ਉਹਦੀ ਫੈਮਿਲੀ ਮੈਨੂੰ ਕੁੱਟਦੀ ਮਾਰਦੀ ਰਹੀ। ਮੈਂ ਸਿਰਫ ਇੱਕੋ ਹੀ ਗੱਲ ਕਹਿੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਹਾਂ ਚੋਰੀ ਛਿਪੇ, ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ, ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈ। ਪ੍ਰੈਗਨੈਂਟ ਆ, ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ। ਮੈਂ ਇੱਕੋ ਉਮੀਦ ਕਰਦੀ ਹਾਂ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ। ਸ਼ਰੇਆਮ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ, ਕਿਸੇ ਦੀ ਕੁੜੀ ਸੇਫ ਨਹੀਂ ਰਹੇਗੀ। ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ, ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ
ਮੇਰੀ ਸਿਸਟਰ ਨੂੰ ਉੱਥੋਂ ਚਪੇੜਾਂ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨੂੰ ਸਕੂਟਰੀ ਦੇ ਵਿਚਕਾਰ ਬਹਾ ਕੇ ਜਾਂਦਾ। ਤੇ ਅਸੀਂ ਜੇ ਪੱਖੋਕੇ ਟਾਹਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਆ ਕੇ ਦਰਖਾਸਤ ਦਿੰਦਾ ਵਾ ਰਾਤ ਨੂੰ 6-7 ਵਜੇ, ਤੇ ਕਹਿੰਦੇ ਵੀ ਕੋਰੀਡੋਰ ਤੇ ਚੱਲ ਜਾਓ, ਤੁਹਾਡਾ ਨਾ ਕੋਟਲੀ ਥਾਣਾ ਵਾ। ਕੋਟਲੀ ਥਾਣੇ ਜਾਂਦਾ, ਉਹ ਕਹਿੰਦਾ ਤੁਹਾਡੀ ਵਾਰਦਾਤ ਮੁੱਲ ਵਾਲੀ ਹੋਈ ਆ, ਤੁਸੀਂ ਡੇਰੇ ਜਾਓ। ਡੇਰੇ ਥਾਣੇ ਫੇਰ ਮੈਂ ਰਾਤ ਨੂੰ ਉਹਨਾਂ ਦੇ, ਉਹ ਕਹਿੰਦੇ ਸਾਡੇ ਕੋਲ ਕੋਈ ਮੁੰਸ਼ੀ ਹੈ ਨਹੀਂ ਦਰਖਾਸਤ ਲੈਣ ਵਾਲਾ। ਤੇ ਅਸੀਂ ਇਨਸਾਫ ਦੱਸੋ ਕਿਹਦੇ ਕੋਲ ਮੰਗੀਏ? ਜੇ ਪੁਲਿਸ ਕੋਲ ਆਉਂਦੇ ਤੇ ਪੁਲਿਸ ਸਾਡਾ ਇਨਸਾਫ ਨਹੀਂ ਕਰਦੀ ਪਈ। 3 ਮਹੀਨੇ ਬਾਅਦ ਸਾਡੀ ਕੁੜੀ ਹੁਣ ਵਾਪਸ ਆਈ ਆ। ਉਹਨਾਂ ਇਹ ਕੁੱਟਦੇ ਮਾਰਦੇ ਰਹੇ ਆ, ਉਹਨੂੰ ਲਿਵਿੰਗ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ, ਕੁੜੀ ਦਾ ਬੇੜਾ ਗਰਕ, ਜ਼ਿੰਦਗੀ ਖਰਾਬ ਕਰ ਦਿੱਤੀ ਆ। ਜੇ ਐਸਐਸਪੀ ਦੇ ਪੇਸ਼ ਕੁੜੀ ਹੁੰਦੀ ਆ, ਬਿਆਨ ਦਿੱਤੇ ਆ, ਕਹਿੰਦੇ ਪਰਚਾ ਨਹੀਂ ਹੋਣਾ, ਹੋ ਜਾਏਗਾ, ਹੋਣਾ ਨਹੀਂ। ਉਦੋਂ ਬਾਅਦ ਡੇਰਾ ਬਾਬਾ ਨਾਨਕ ਕੋਟਲੀ ਆਉਂਦੇ, ਉਹ ਕਹਿੰਦੇ ਡੇਰੇ ਜਾਓ। ਡੇਰੇ ਆਏ ਆ ਤੇ ਐਸਐਚਓ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੂੰ ਨਾ ਬਿਆਨ ਬਦਲ ਦੇ, ਮੁੰਡੇ ਦੀ ਜ਼ਿੰਦਗੀ ਖਰਾਬ ਹੋ ਜਾਣੀ ਆ।
ਕੁੜੀ ਫੇਰ ਰੋਂਦੀ।
ਤਾਂ ਬਿਲਕੁਲ ਪੀੜਤ ਕੁੜੀ ਤੇ ਪੀੜਤ ਕੁੜੀ ਦਾ ਭਰਾ ਜੋ ਕਿ ਮੀਡੀਆ ਸਾਹਮਣੇ ਆਏ ਨੇ, ਉਹਨਾਂ ਨੇ ਆਪਣਾ ਬਿਆਨ ਦਿੱਤਾ ਹੈਗਾ ਕਿਸ ਤਰੀਕੇ ਨਾਲ ਉਹਨਾਂ ਦੇ ਨਾਲ ਤਸ਼ੱਦਦ ਹੋਈ ਹੈ, ਕਿਸ ਤਰੀਕੇ ਦੇ ਨਾਲ ਧੱਕੇਸ਼ਾਹੀ ਉਹਨਾਂ ਦੇ ਨਾਲ ਹੋਈ ਹੈ, ਕਿਸ ਤਰੀਕੇ ਦੇ ਨਾਲ ਜਬਰਨ ਧਰਮ ਪਰਿਵਰਤਨ ਕੁੜੀ ਦਾ ਕੀਤਾ ਗਿਆ, ਜਬਰ ਜਨਾਹ ਕੀਤਾ ਗਿਆ। ਤੇ ਹੁਣ ਇਨਸਾਫ ਦੀ ਗੁਹਾਰ ਦੋਵਾਂ ਦੇ ਵੱਲੋਂ ਲਗਾਈ ਜਾ ਰਹੀ ਹੈ ਕਿ ਦੋਵੇਂ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਕਈ ਘੰਟਿਆਂ ਤੱਕ ਥਾਣੇ ਦੇ ਵਿੱਚ ਉਹ ਬੈਠੇ ਰਹੇ। ਜਿਸ ਤਰੀਕੇ ਦੇ ਨਾਲ ਉਹਨਾਂ ਦਾ ਬਿਆਨ ਸਾਹਮਣੇ ਆਇਆ ਤੇ ਪਰਚਾ ਦਰਜ ਉਦੋਂ ਤੱਕ ਨਹੀਂ ਸੀ ਹੋਇਆ, ਪਰ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਰਚਾ ਦਰਜ ਹੋ ਗਿਆ। ਹੁਣ ਦੇਖਣਾ ਇਹ ਹੋਵੇਗਾ ਇਸ ਮਸਲੇ ਦੇ ਵਿੱਚ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ। ਮੌਕੇ ਤੇ ਜੋ ਪੁਲਿਸ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਵੀ ਬਕਾਇਦਾ ਜਾਣਕਾਰੀ ਇਸ ਮਾਮਲੇ ਨੂੰ ਲੈ ਕੇ ਦਿੱਤੀ ਗਈ ਹੈਗੀ। ਹਾਲਾਂਕਿ ਅਸੀਂ ਹੁਣ ਕੀ ਕੁਝ ਸਟੇਟਸ ਹੈ ਇਸ ਮਾਮਲੇ ਨੂੰ ਲੈ ਕੇ, ਅਸੀਂ ਪੁੱਛ ਪੜਤਾਲ ਕਰਨ ਦੇ ਲਈ ਪੁਲਿਸ ਸਟੇਸ਼ਨ ਕਾਲ ਵੀ ਕੀਤੀ, ਪਰ ਕੋਈ ਰਿਸਪਾਂਸ ਨਹੀਂ ਆਇਆ। ਇਸ ਕਰਕੇ ਸਾਡੇ ਤੱਕ ਫਿਲਹਾਲ ਕੀ ਕੁਝ ਸਟੇਟਸ, ਉਸ ਬਾਬਤ ਜਾਣਕਾਰੀ ਤਾਂ ਹੱਥ ਨਹੀਂ ਲੱਗੀ ਹੈਗੀ, ਪਰ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਉਹ ਸੁਣਾਉਂਦੇ ਹਾਂ।
ਬਾਕੀ ਇਹਦੇ ਬਿਆਨਾਂ ਵਿੱਚ ਡੇਢ ਮਹੀਨੇ ਸੀ ਕਿ ਆਇਆ ਵੀ ਅਸੀਂ ਨਹੀਂ ਦੇ ਰਹੇ ਹਾਂ ਪਹਿਲਾਂ। ਇਸ ਕਰਕੇ ਸਾਰੀ ਜਿਹੜੀ ਰਿਪੋਰਟ ਆ, ਬਿਆਨ ਇਹਨਾਂ ਦੇ ਲੈ ਲਏ ਆ। ਬਿਆਨ ਲੈ ਕੇ ਰਿਪੋਰਟ ਤਿਆਰ ਕਰਕੇ ਤੇ ਥਰੂ ਹਲਕਾ ਜੀਓ ਮਾਨਯੋਗ ਐਸਐਸਪੀ ਸਾਹਿਬ ਦੇ ਰਾਹੀਂ ਸਰਕਾਰੀ ਡੀਏ ਲੀਗਲ ਤੋਂ ਰਾਇ ਲੈ ਕੇ ਤੇ ਇਹ ਨਾਮ ਮੁਕੱਦਮਾ ਦਰਜ ਕੀਤਾ ਜਾਣਾ। ਕੁੱਟਮਾਰ ਉਹਦੇ ਬਿਆਨ ਚ ਆਇਆ ਵੀ ਮੇਰੇ ਨਾਲ ਗਿਰੀ ਆ, ਸਾਰੇ ਬਿਆਨ ਜਿੰਨੇ ਨੇ ਲਿਖਾਏ ਕਲਮਬੰਦ ਕੀਤੇ। ਤੇ ਬਾਕੀ ਇਹਦੇ ਬਿਆਨਾਂ ਵਿੱਚ ਡੇਢ ਮਹੀਨੇ ਸੀ ਕਿ ਆਇਆ ਵੀ ਅਸੀਂ ਨਹੀਂ ਦੇ ਰਹੇ ਹਾਂ ਪਹਿਲਾਂ। ਇਸ ਕਰਕੇ ਸਾਰੀ ਜਿਹੜੀ ਰਿਪੋਰਟ ਆ, ਬਿਆਨ ਇਹਨਾਂ ਦੇ ਲੈ ਲਏ ਆ। ਬਿਆਨ ਲੈ ਕੇ ਰਿਪੋਰਟ ਤਿਆਰ ਕਰਕੇ ਤੇ
ਪਾਸਟਰ ਬਜਿੰਦਰ ਜੋ ਕਿ ਤਾਂ ਉਮਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹੇਗਾ ਆਪਣੀ ਜੋ ਕੀਤੀਆਂ ਕਰਤੂਤਾਂ ਨੇ ਉਹਨਾਂ ਦੇ ਕਰਕੇ। ਹੁਣ ਇੱਕ ਹੋਰ ਪਾਸਟਰ ਜਿਸ ਦਾ ਨਾਮ ਇੱਕ ਕੁੜੀ ਦੇ ਵੱਲੋਂ ਲਿਆ ਗਿਆ ਤੇ ਕੁੜੀ ਨੂੰ ਅ.ਗ.ਵਾ ਕੀਤਾ ਗਿਆ ਤੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ, ਤੇ ਹੁਣ ਕੁੜੀ ਦੇ ਵੱਲੋਂ ਪਾਸਟਰ ਦੇ ਨਾਲ ਹੋਰ ਵੀ 12 ਲੋਕ ਅਜਿਹੇ ਨੇ ਜਿਨ੍ਹਾਂ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਅ.ਗ.ਵਾ ਕੀਤਾ ਗਿਆ, ਇਸ ਤਰੀਕੇ ਦੇ ਨਾਲ ਅ.ਗ.ਵਾ ਕੀਤਾ ਗਿਆ, ਚਪੇੜਾਂ ਮਾਰੀਆਂ ਗਈਆਂ ਤੇ ਨਾਲ ਹੀ ਨਸ਼ੀਲੀ ਪਦਾਰਥ ਜੋ ਹੈ ਉਸ ਦੇ ਕਾਰਨ ਜੋ ਹੈ ਉਸ